ਦੱਸੋ, ਪੱਛਮੀ ਬੰਗਾਲ ਵਿੱਚ ਜੋ ਹਾਦਸਾ ਹੋਇਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਜੋ ਕੋਲਕਾਤਾ, ਪੱਛਮੀ ਬੰਗਾਲ ਵਿੱਚ ਜੋ ਰੈਜ਼ੀਡੈਂਟ ਡਾਕਟਰ ਨਾਲ ਜੋ ਹਾਦਸਾ ਹੋਇਆ, ਉਹ ਬਹੁਤ ਹੀ ਜ਼ਿਆਦਾ ਸ਼ਰਮਨਾਕ ਘਟਨਾ ਹੋਈ ਹੈ। ਜੇ ਫੀਮੇਲਸ ਆਪਣੀਆਂ ਵਰਕ ਪਲੇਸ ਤੇ ਸੇਫ ਨਹੀਂ ਹੈਗੀਆਂ, ਤਾਂ ਅਸੀਂ ਹੋਰ ਕੀ ਐਕਸਪੈਕਟ ਕਰ ਸਕਦੇ ਹਾਂ? ਤੇ ਸਾਡੀ ਆਪਣੀ ਐਸੋਸੀਏਸ਼ਨ ਤੇ ਸਾਡੀ ਆਪਣੀ ਐਸੋਸੀਏਸ਼ਨ ਨਾਲ ਗੱਲ ਹੋਈ ਹੈ, ਤਾਂ ਸਾਡੀ ਐਸੋਸੀਏਸ਼ਨ ਦੀ ਵੀ ਸਰਕਾਰ ਤੋਂ ਇਹੀ ਮੰਗ ਹੈ ਕਿ ਫੀਮੇਲਸ ਨੂੰ ਸਿਕਿਉਰਿਟੀ ਦਿੱਤੀ ਜਾਵੇ, ਮਤਲਬ ਐਮਰਜੈਂਸੀ ਵਿੱਚ 24/7 ਸਿਕਿਉਰਿਟੀ ਹੋਵੇ, ਤਾਂ ਕਿ ਫੀਮੇਲਸ ਆਪਣੇ ਵਰਕ ਪਲੇਸ ਵਿੱਚ ਸੇਫਲੀ ਕੰਮ ਕਰ ਸਕਣ।
ਤੁਹਾਨੂੰ ਕੀ ਲੱਗਦਾ, ਅਗਰ ਇਹਦਾ ਇਨਸਾਫ ਨਾ ਮਿਲਿਆ ਤਾਂ ਅਗਲਾ ਕੀ ਸੰਘਰਸ਼ ਕਰੋਗੇ?
ਸਰ, ਜਿਹੜੀ ਵੀ PCMS association ਕਾਲ ਲਏਗੀ, ਅਸੀਂ ਉਹਨਾਂ ਦੇ ਨਾਲ ਹਾਂ।
ਡਾਕਟਰ ਸਾਹਿਬ, ਦਿਓ ਜਾਣਕਾਰੀ, ਅੱਜ ਐਮਰਜੈਂਸੀ ਮੋਗਾ ਵਿਖੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਕਿਸ ਗੱਲ ਦਾ?
ਇਹ ਪ੍ਰਦਰਸ਼ਨ ਜੋ ਵੈਸਟ ਬੰਗਾਲ ਕੋਲਕਾਤਾ ਦੇ ਵਿੱਚ ਇੰਸੀਡੈਂਸ ਹੋਇਆ ਹੈਗਾ, ਉਹਦੇ ਰੋਸ ਦੇ ਵਿੱਚ ਅਸੀਂ ਰੱਖਿਆ ਹੈਗਾ। ਇਹਦੇ ਵਿੱਚ ਸਮੂਹ PCMS association ਵੱਲੋਂ ਕਾਲ ਦਿੱਤੀ ਗਈ ਹੈਗੀ ਆ ਕਿ ਜੋ ਸਾਡੇ ਫੀਮੇਲ ਰੈਜ਼ੀਡੈਂਟ ਡਾਕਟਰ ਦੇ ਨਾਲ ਵੈਸਟ ਬੰਗਾਲ ਕੋਲਕਾਤਾ ਦੇ ਵਿੱਚ ਇੰਸੀਡੈਂਟ ਹੋਇਆ, ਉਹਦਾ ਮਰਡਰ ਹੋ ਗਿਆ ਹੈ, ਉਸ ਸੰਬੰਧ ਵਿੱਚ ਸਮੂਹ ਪੰਜਾਬ ਦੇ ਵਿੱਚ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਹ ਕਾਲ PCMS association Punjab ਵੱਲੋਂ ਦਿੱਤੀ ਗਈ ਹੈ। ਇਹਦੇ ਵਿੱਚ ਅੱਜ PCMS association ਦੇ ਸਾਰੇ ਮੈਂਬਰ ਹਾਜ਼ਰ ਹੈਗੇ, ਸਾਡੇ ਨਾਲ ਪੈਰਾਮੈਡੀਕਲ ਸਟਾਫ ਹਾਜ਼ਰ ਹੈ। ਤੇ ਅਸੀਂ ਇਹਦੇ ਵਿੱਚ ਜੋ ਲਾਸ ਹੋਇਆ ਹੈਗਾ, ਕਿਸੇ ਦੀ ਜਾਨ ਗਈ ਹੈ, ਇਰਰਿਪੇਅਰੇਬਲ ਲਾਸ ਹੈ, ਇਹਦੀ ਭਰਪਾਈ ਨਹੀਂ ਕੀਤੀ ਜਾ ਸਕਦੀ। ਮੰਗ ਸਾਡੀ ਇਹ ਹੈ ਕਿ ਸਾਰਿਆਂ ਨਾਲੋਂ ਪਹਿਲਾਂ ਤਾਂ ਜੋ ਕਲਪ੍ਰਿਟ ਹੈਗੇ, ਉਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਵੇ, ਤਾਂ ਕਿ ਇਹੋ ਜਿਹਾ ਇਨਸੀਡੈਂਟ ਦੁਬਾਰਾ ਨਾ ਹੋਵੇ। ਤੇ ਨੰਬਰ 2, ਸਾਡੀ ਪੰਜਾਬ ਸਰਕਾਰ ਤੋਂ ਵੀ ਇਹ ਮੰਗ ਹੈਗੀ ਆ ਕਿ ਜੋ ਸਾਡੇ ਫੀਮੇਲ ਸਟਾਫ, ਸਾਡੇ ਡਾਕਟਰ ਸਾਹਿਬਾਨ, ਸਾਡਾ ਪੈਰਾਮੈਡੀਕਲ ਸਟਾਫ ਰਾਤ ਬਰਾਤੇ ਸ਼ਾਮ ਨੂੰ ਡਿਊਟੀਆਂ ਦੇ ਉੱਤੇ ਹਾਜ਼ਰ ਹੁੰਦੇ ਆ, ਉਹਨਾਂ ਨੂੰ ਪੂਰੀ ਸਿਕਿਉਰਿਟੀ ਦਿੱਤੀ ਜਾਵੇ, ਤਾਂ ਕਿ ਉਹਦੇ ਨਾਲ ਰਿਲੇਟਡ ਇਹੋ ਜਿਹਾ ਕੋਈ ਸਾਡੇ ਇਨਸੀਡੈਂਟ ਪੰਜਾਬ ਦੇ ਵਿੱਚ ਇਹੋ ਜਿਹਾ ਇਨਸੀਡੈਂਟ ਨਾ ਹੋਵੇ। ਇਸ ਸੰਬੰਧ ਦੇ ਵਿੱਚ ਅਸੀਂ ਮੰਤਰੀ ਸਾਹਿਬ ਨੂੰ ਵੀ ਮਿਲੇ ਸੀਗੇ, ਪਰ ਉਹਨਾਂ ਨੇ ਸਾਨੂੰ ਲਾਰੇ ਲੂਰੇ ਲਾ ਕੇ ਕੰਮ ਨੂੰ ਪਾਸੇ ਕਰ ਦਿੱਤਾ। ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਅੱਜ ਤੋਂ 2 ਮਹੀਨੇ ਪਹਿਲਾਂ ਕਿ ਪੈਸਕੋ ਦੇ ਨਾਲ ਕੰਟਰੈਕਟ ਕਰਕੇ 24x7 security ਦਿੱਤੀ ਜਾਵੇ। ਰਾਤ ਨੂੰ ਬਹੁਤੇ ਟਾਈਮ ਸਾਡੇ ਫੀਮੇਲ ਡਾਕਟਰ ਜਿਹੜੇ ਐਮਰਜੈਂਸੀ ਦੇ ਵਿੱਚ ਤੈਨਾਤ ਹੁੰਦੇ ਹੈਗੇ ਆ, ਲੋਕੀ ਦਾਰੂ ਪੀ ਕੇ ਵੀ ਆਉਂਦੇ ਹੈਗੇ ਆ, ਉਹਨਾਂ ਨਾਲ ਗਾਲੀ ਗਲੋਚ ਵੀ ਕਰਦੇ ਆ ਤੇ ਕਈ ਪਹਿਲਾਂ ਵੀ ਇੰਸੀਡੈਂਟਸ ਹੋਏ ਆ ਜਿਹਦੀ ਸ਼ਿਕਾਇਤ ਪੁਲਿਸ ਵੱਲੋਂ ਵੀ ਕੀਤੀ ਗਈ ਹੈਗੀ ਆ। ਪਰ ਮੰਤਰੀ ਸਾਹਿਬ ਵੱਲੋਂ ਹਜੇ ਤੱਕ ਇਹੋ ਜਿਹਾ ਕਿਸੇ ਸਿਕਿਉਰਿਟੀ ਏਜੰਸੀ ਨਾਲ ਕੰਟਰੈਕਟ ਕਰਕੇ ਹਸਪਤਾਲ ਨੂੰ ਕੋਈ ਪ੍ਰੋਪਰ ਸਿਕਿਉਰਿਟੀ ਗਾਰਡ ਜਾਂ ਡਿਸਟ੍ਰਿਕਟ ਹਸਪੀਟਲ ਨੂੰ ਸਿਕਿਉਰਿਟੀ ਗਾਰਡ ਨਹੀਂ ਦਿੱਤੇ ਗਏ। ਤੇ ਉਸ ਤੋਂ ਬਾਅਦ ਅਸੀਂ ਇਹੀ ਕਿਹਾ ਸੀ, ਚਲੋ ਸਾਰਿਆਂ ਦੇ ਵਿੱਚ ਨਹੀਂ, ਐਟਲੀਸਟ ਜ਼ਿਲ੍ਹਾ ਹਸਪਤਾਲ ਤੇ ਜਾਂ ਜਿਹੜੇ ਸਬ ਡਿਵੀਜ਼ਨ ਹਸਪਤਾਲ ਆ, ਉਹਨਾਂ ਦੇ ਵਿੱਚ ਸਿਕਿਉਰਿਟੀ ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ ਇਹ ਅਜਿਹੇ ਹਸਪਤਾਲ ਹੈਗੇ ਆ ਜਿੱਥੇ ਐਮਰਜੈਂਸੀ ਬਹੁਤ ਹੈਵੀ ਹੁੰਦੀ ਆ, ਪੋਸਟਮਾਰਟਮ ਕੀਤੇ ਜਾਂਦੇ ਆ, ਮੈਡੀਕੋ ਲੀਗਲ ਕੱਟੇ ਜਾਂਦੇ ਹੈਗੇ ਆ। ਤੇ ਫੀਮੇਲ ਡਾਕਟਰ ਜਿਹੜੇ ਹੈਗੇ ਆ, ਉਹਨਾਂ ਨੂੰ ਪਰੇਸ਼ਾਨੀ ਆਉਂਦੀਆਂ ਹੈਗੀਆਂ। ਪਰ ਹਜੇ ਤੱਕ ਜਿਹੜੀ ਆ ਇਹ ਉਹਨਾਂ ਨੇ ਇਸ ਗੱਲ ਦੇ ਉੱਤੇ ਕੋਈ ਸਟਰੋਂਗ ਐਕਸ਼ਨ ਨਹੀਂ ਲਿਆ ਤੇ ਅਸੀਂ ਜੇਕਰ ਉਹ ਨਹੀਂ ਲੈਣਗੇ ਤਾਂ ਅਸੀਂ ਅਗਲੇ ਮੰਥ ਤੋਂ ਇਸ ਤਰਜ਼ ਤੇ ਚੱਲਾਂਗੇ ਕਿ ਨੋ ਸਿਕਿਉਰਿਟੀ ਤਾਂ ਨੋ ਡਿਊਟੀ। ਧੰਨਵਾਦ।